ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਸਨ ਕਿ ਕੱਲ੍ਹ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਪੁਰਬ ਹੈ ਔਰ ਅਵਤਾਰ ਪੁਰਬ ਦੀਆਂ ਜਾਣਕਾਰੀਆਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਜਿਸ ਵੇਲੇ ਪਟਨੇ ਦੀ ਧਰਤੀ ਦੇ ਉੱਤੇ ਮਾਤਾ ਗੁਜਰ ਕੌਰ ਦੀ ਕੁੱਖੋਂ ਇੱਕ ਬਾਲਕ ਜਨਮ ਲੈਂਦਾ ਹੈ ਪਿਆਰਿਓ, ਔਰ ਉਸ ਦੇ ਜਨਮ ਲੈਣ ਸਾਰ ਸਾਰੇ ਜਗਤ ਦੇ ਵਿੱਚ ਖੁਸ਼ੀਆਂ ਤੇ ਖੇੜੇ ਵਰਤ ਜਾਂਦੇ ਨੇ। ਔਰ ਇਸੇ ਦਿਨ ਤੇ ਹੀ ਭੀਖਣ ਸ਼ਾਹ ਜੀ ਪੰਜਾਬ ਦੇ ਹੀ ਜੰਮਪਲ ਨੇ, ਇਸਲਾਮ ਧਰਮ ਦੇ ਕਰਿੰਦੇ ਨੇ। ਔਰ ਜਿਸ ਵੇਲੇ ਉਹਨਾਂ ਨੂੰ ਸਮਝ ਪਈ ਕਿ ਪਟਨੇ ਦੀ ਧਰਤੀ ਦੇ ਉੱਤੇ ਰੱਬੀ ਅਵਤਾਰ ਆਇਆ ਹੈ ਪਿਆਰਿਓ, ਰੋਜ਼ਾਨਾ ਲਹਿੰਦੇ ਵਾਲੇ ਪਾਸੇ ਨੂੰ ਮੂੰਹ ਕਰਕੇ ਨਮਾਜ਼ ਅਦਾ ਕਰਦਾ ਸੀ, ਅੱਜ ਉਸਨੇ ਚੜ੍ਹਦੇ ਵਾਲੇ ਬੰਨੇ ਮੂੰਹ ਕਰਕੇ ਨਮਾਜ਼ ਅਦਾ ਕੀਤੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਗੋਬਿੰਦ ਰਾਏ, ਬਾਲ ਗੋਬਿੰਦ ਰਾਏ, ਜਨਮ ਦੇ ਵੇਲੇ ਪਿਆਰਿਓ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਦੀ ਧਰਤੀ ਤੇ ਨੇ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ, ਪਟਨੇ ਸ਼ਹਿਰ ਦੇ ਵਿੱਚ ਖੁਸ਼ੀਆਂ ਆ ਗਈਆਂ। ਔਰ ਜਿਸ ਵੇਲੇ ਭੀਖਣ ਸ਼ਾਹ ਨੇ ਲਹਿੰਦੇ ਦੀ ਬਜਾਏ ਚੜ੍ਹਦੇ ਬੰਨੇ ਨਮਾਜ਼ ਅਦਾ ਕੀਤੀ ਤੇ ਨਾਲ ਦਿਆਂ ਨੇ ਗਿਲਾ ਕੀਤਾ ਕਿ ਅੱਜ ਕੀ ਕਾਰਨ ਹੈ, ਅੱਜ ਤੁਸੀਂ ਚੜ੍ਹਦੇ ਵੱਲੇ ਮੂੰਹ ਕਰਕੇ ਨਮਾਜ਼ ਅਦਾ ਕਰ ਰਹੇ ਹੋ, ਨਮਾਜ਼ ਤਾਂ ਲਹਿੰਦੇ ਵਾਲੇ ਬੰਨੇ ਹੁੰਦੀ, ਚੜ੍ਹਦੇ ਬੰਨੇ ਤਾਂ ਹੁੰਦੀ ਨਹੀਂ। ਭੀਖਣ ਸ਼ਾਹ ਕਹਿਣ ਲੱਗੇ, ਪਿਆਰਿਓ, ਅੱਜ ਅੱਲਾ ਜਿਹੜਾ ਹੈ ਉਹ ਚੜ੍ਹਦੇ ਬੰਨੇ ਆਇਆ। ਅੱਲਾ ਨੇ ਦੁਬਾਰਾ ਜਨਮ ਲਿਆ ਹੈ, ਚੜ੍ਹਦੇ ਬੰਨੇ ਜਨਮ ਲਿਆ ਹੈ, ਪਟਨੇ ਸ਼ਹਿਰ ਦੀ ਧਰਤੀ ਤੇ ਜਨਮ ਲਿਆ ਹੈ। ਪਿਆਰਿਓ, ਸੰਗੀਆਂ ਸਾਥੀਆਂ ਨੂੰ ਲਿਆ, ਇੰਨੀ ਖੁਸ਼ੀ ਹੋਈ।
ਚੱਲਦਿਆਂ ਚੱਲਦਿਆਂ ਸਮਾਂ ਪਿਆ, ਤੁਰ ਕੇ ਪੈਦਲ ਉਹਨਾਂ ਜ਼ਮਾਨਿਆਂ ਦੇ ਵਿੱਚ ਜਾਂਦੇ ਸੀ। ਪਟਨੇ ਦੀ ਧਰਤੀ ਤੇ ਚਲੇ ਗਏ। ਮਾਮਾ ਕਿਰਪਾਲ ਜੀ ਜਿਹੜੇ ਨੇ ਉਹ ਬੂਹੇ ਦੇ ਅੱਗੇ ਖੜ੍ਹੇ ਨੇ, ਕਹਿੰਦੇ ਕਿ ਸਾਨੂੰ ਦਰਸ਼ਨ ਕਰਾਓ। ਇਜਾਜ਼ਤ ਨਹੀਂ ਹੈ, ਉੱਥੇ ਹੀ ਬੈਠ ਗਏ। ਇੱਕ ਦਿਨ, ਦੋ ਦਿਨ ਲੰਘ ਗਏ। ਅਖੀਰ ਭੀਖਣ ਸ਼ਾਹ ਦੀ ਸੁਣੀ ਗਈ ਦਰਸ਼ਨ ਦੀਦਾਰੇ ਕਰਨ ਵਾਸਤੇ। ਹੁਣ ਪਿਆਰਿਓ, ਫਿਰ ਵੀ ਚਾਹੇ ਕਿਤਨਾ ਵੀ ਰੱਬ ਦੇ ਕੋਈ ਕਰੀਬੀ ਹੋਵੇ ਨਾ, ਕੋਈ ਕਿਸੇ ਨੂੰ ਅਚੰਭਤ ਚੀਜ਼ ਕੋਈ ਨਵੀਂ ਮਿਲ ਜਾਵੇ ਤੇ ਉਹਦਾ ਮੋਲ ਤੋਲ ਬੜਾ ਕਰਦਾ ਹੈ। ਅਸੀਂ ਵੀ ਕੋਈ ਚੀਜ਼ ਖਰੀਦੀਏ, ਆਂਢ ਗੁਆਂਢ ਵੀ ਕੋਈ ਹੋਵੇ ਨਾ ਪਿਆਰਿਓ, ਤੇ ਆਣ ਕੇ ਉਸ ਨੂੰ ਦੇਖਦਾ ਹੈ। ਹੁਣ ਇਹ ਤਾਂ ਰੱਬ ਦਾ ਰੂਪ ਆਇਆ ਹੈ ਤੇ ਇਸ ਦਾ ਮੋਲ ਤੋਲ ਭੀਖਣ ਸ਼ਾਹ ਕਿਸ ਤਰ੍ਹਾਂ ਕਰਦੇ ਪਿਆਰੇ? ਦੋ ਕੁੱਜੀਆਂ ਲੈ ਕੇ ਆਏ ਨੇ, ਇੱਕ ਦੇ ਵਿੱਚ ਜਲ ਪਾਇਆ ਹੈ, ਦੂਸਰੀ ਦੇ ਵਿੱਚ ਦੁੱਧ ਪਾਇਆ ਹੈ। ਤੇ ਲਿਆ ਕੇ ਕੁੱਜੀਆਂ ਸਾਹਮਣੇ ਜਦੋਂ ਕਿਰਪਾ ਹੋਈ ਦਰਸ਼ਨਾਂ ਦੀ, ਤੇ ਪਿਆਰਿਓ ਮਾਮਾ ਕਿਰਪਾਲ ਚੰਦ ਬੱਚੇ ਨੂੰ ਬਾਹਰ ਲੈ ਕੇ ਆਇਆ। ਤੇ ਜਦੋਂ ਕੁੱਜੀਆਂ ਅੱਗੇ ਕੀਤੀਆਂ ਤੇ ਸਾਹਿਬ ਗੋਬਿੰਦ ਰਾਏ ਜੀ ਨੇ ਦੋਵਾਂ ਦੇ ਉੱਤੇ ਹੀ ਹੱਥ ਰੱਖ ਦਿੱਤੇ ਕਿ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੋਵੇਗਾ, ਸਾਰੀ ਦੁਨੀਆ ਇਸ ਨੂੰ ਰਹਿਬਰ ਮੰਨੇਗੀ। ਸੋ ਪਿਆਰਿਓ, ਵਾਹਿਗੁਰੂ ਦੀ ਕਿਰਪਾ ਹੋਈ, ਸਹਿਜੇ ਸਹਿਜੇ ਵੱਡੇ ਹੋਏ, ਬਾਲ ਉਮਰ ਦੇ ਵਿੱਚ ਛੋਟੇ ਛੋਟੇ ਕਦਮਾਂ ਨਾਲ ਚਹਿਲ ਕਦਮੀਆਂ ਕਰਦੇ ਨੇ। ਤੇ ਉਸ ਦੇ ਵਿੱਚ ਪਿਆਰਿਓ ਜਿਹੜੀ ਉਹਦੀ ਉਹ ਟੋਲੀ ਬਣੀ, ਬੱਚੇ ਜਿਵੇਂ ਵੱਡੇ ਹੋਏ, ਆਪਾਂ ਕੁਛ ਸਮੇਂ ਦੇ ਹਿਸਾਬ ਨਾਲ ਚੱਲਣਾ ਪਿਆਰਿਓ। ਭਾਈ ਜੈਤਾ ਜੀ ਜਿਹੜੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਗਏ ਸੀ, 10 ਕੁ ਸਾਲ ਵੱਡੇ ਨੇ। ਭਾਈ ਸੰਗਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਹਮ ਉਮਰ ਨੇ, ਤੇ ਹੋਰ ਬੱਚੇ ਛੋਟੇ ਛੋਟੇ ਹੱਥਾਂ ਨਾਲ ਖੇਡਾਂ ਖੇਡਦੇ ਨੇ ਔਰ ਸਹਿਜੇ ਸਹਿਜੇ, ਜਿਵੇਂ ਕਿ ਆਮ ਸਾਡੇ ਬੱਚਿਆਂ ਦਾ ਰੁਝਾਨ ਹੁੰਦਾ ਪਿਆਰਿਓ ਕਿ ਗਲੇਲ ਦੇ ਨਾਲ ਉਹਨੂੰ ਰਬੜ ਬੰਨ੍ਹ ਕੇ ਲੱਕੜੀ ਨੂੰ ਤੇ ਗਲੇਲ ਬਣਾ ਲੈਣੀ, ਉਹਦੇ ਨਾਲ ਨਿਸ਼ਾਨੇ ਪੁੰਨਣੇ। ਇਹ ਵੀ ਕੰਮ ਕਰਨ ਲੱਗ ਪਏ ਸਹਿਜੇ ਸਹਿਜੇ, ਜਿਵੇਂ ਨਿਸ਼ਾਨੇਬਾਜ਼ੀ ਸਿੱਖਣੀ ਔਰ ਫੌਜਾਂ ਬਣਾਉਣੀਆਂ, ਦੋ ਪਾਰਟੀਆਂ ਬਣਾ ਲੈਣੀਆਂ, ਇੱਕ ਫੌਜ ਇੱਕ ਬੰਨੇ, ਦੂਜੀ ਫੌਜ ਦੂਜੇ ਬੰਨੇ। ਤੇ ਕਿਸੇ ਵੀ ਵੱਡੇ ਛੋਟੇ ਨੂੰ, ਚਾਹੇ ਕੋਈ ਸ਼ਾਹੀ ਉਸ ਰਸਤੇ ਦੇ ਵਿੱਚੋਂ ਸਵਾਰੀ ਲੰਘਦੀ ਹੋਵੇ, ਚਾਹੇ ਕੋਈ ਸਰਕਾਰੀ ਦਰਬਾਰੇ ਦਾ ਵੱਡਾ ਬੰਦਾ ਲੰਘਦਾ ਹੋਵੇ, ਪਿਆਰਿਓ, ਈਣ ਨਹੀਂ ਮੰਨਦੇ ਕਿਸੇ ਦੀ, ਹੱਸ ਕੇ ਦੰਦ ਚਲਾਉਂਦੇ।
ਹੁਣ ਜਿਸ ਵੇਲੇ ਗਲੇਲੇ ਚਲਾਉਣ ਜੋਗੇ ਹੋਏ ਪਿਆਰਿਓ, ਤੇ ਪਟਨੇ ਦੇ ਵਿੱਚ ਇੱਕ ਖੂਹ ਹੈ, ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਹੈ। ਉਹ ਖੂਹ ਤੋਂ ਸਾਰਾ ਨਗਰ ਜਿਹੜਾ ਹੈ ਉਹ ਪਾਣੀ ਭਰਦਾ ਸੀ। ਸੁਆਣੀਆਂ ਕੱਚੇ ਘੜਿਆਂ ਦੇ ਵਿੱਚ ਪਾਣੀ ਭਰ ਕੇ ਲਿਜਾਣਾ, ਜਿਸ ਵੇਲੇ ਸਿਰ ਤੇ ਚੁੱਕ ਕੇ ਉਹਨਾਂ ਤੁਰਨਾ ਪਿਆਰਿਓ, ਤੇ ਰੋੜੀਆਂ ਦੇ ਗਲੇਲੇ ਬਣਾ ਕੇ ਤੇ ਉਹ ਗਲੇਲ ਦੇ ਨਾਲ ਉਹਨਾਂ ਦੇ ਘੜੇ ਭੰਨ ਦੇਣੇ। ਇੱਕ ਦਿਨ ਹੋ, ਦੋ ਦਿਨ ਹੋ, ਤੀਜੇ ਦਿਨ ਉਹ ਉਲਾਂਭਾ ਲੈ ਕੇ ਆ ਗਈਆਂ ਮਾਤਾ ਗੁਜਰ ਕੌਰ ਕੋਲ, ਤੇਰਾ ਪੁੱਤਰ ਬਹੁਤ ਖਰਾਬ ਕਰਦਾ ਹੈ, ਅਸੀਂ ਪਾਣੀ ਲੈ ਕੇ ਜਾਂਦੀਆਂ, ਸਾਡੇ ਘੜੇ ਤੋੜ ਦਿੰਦੀਆਂ। ਕਹਿਣ ਲੱਗੀ, ਮੇਰੇ ਪੁੱਤਰ ਨੂੰ ਮੰਦਾ ਨਾ ਬੋਲਿਓ, ਤੁਹਾਨੂੰ ਲੋੜ ਹੈ ਤੇ ਮੈਂ ਪਿੱਤਲ ਦੀਆਂ ਗਾਗਰਾਂ ਦੇ ਦਿੰਦੀ। ਪਿਆਰਿਓ, ਗਾਗਰਾਂ ਬਖਸ਼ਿਸ਼ ਕਰ ਦਿੱਤੀਆਂ। ਹੁਣ ਇੱਧਰ ਗਾਗਰਾਂ ਬਖਸ਼ਿਸ਼ ਕਰ ਦਿੱਤੀਆਂ। ਅੱਜ ਵੀ ਤੀਰ ਪਟਨੇ ਦੀ ਧਰਤੀ ਤੇ ਉੱਥੇ ਤਖਤ ਸਾਹਿਬ ਤੇ ਪਏ ਨੇ ਗੁਰੂ ਸਾਹਿਬ ਦੇ। ਗੁਰੂ ਸਾਹਿਬ ਨੇ ਤੀਰ ਬਣਾ ਲਏ, ਤੀਰ। ਤੀਰ ਕਮਾਨ ਦੇ ਨਾਲ ਨਿਸ਼ਾਨੇ ਫੁੰਡਦੇ ਨੇ। ਹੁਣ ਗਾਗਰਾਂ ਦੇ ਵਿੱਚ ਦੀ ਵੀ ਤੀਰ ਕੱਢਣ ਲੱਗ ਪਏ। ਕਿਤਨਾ ਬਲ ਹੋਏਗਾ। ਛੋਟੀ ਅਵਸਥਾ, ਗਾਗਰ ਦੇ ਤੀਰ ਵਿੱਚ ਦੀ ਪਾਰ ਕਰ ਦੇਣਾ, ਛੋਟੀ ਅਵਸਥਾ ਦੇ ਵਿੱਚ ਕਿਤਨਾ ਬਲ ਹੋਵੇਗਾ ਸਾਹਿਬ ਗੋਬਿੰਦ ਰਾਏ ਦੇ ਵਿੱਚ। ਸੋ ਖੇਡਾਂ ਖੇਡਦਿਆਂ ਅਖੀਰ ਬੀਬੀਆਂ ਫੇਰ ਅੱਕ ਕੇ ਮਾਤਾ ਗੁਜਰ ਕੌਰ ਜੀ ਕੋਲ ਆਉਂਦੀਆਂ ਨੇ, ਉਲਾਂਭਾ ਦਿੰਦੀਆਂ ਤੇ ਮਾਤਾ ਦੇ ਮੂੰਹੋਂ ਸਹਿਜ ਸੁਭਾਅ ਨਿਕਲ ਜਾਂਦਾ, ਇਹਦੇ ਨਾਲੋਂ ਤੇ ਖੂਹੀ ਖਾਰੀ ਹੋ ਜਾਏ ਤੇ ਚੰਗਾ ਹੈ। ਤੇ ਪਿਆਰਿਓ, ਖੂਹੀ ਖਾਰੀ ਹੋ ਗਈ। ਉਸ ਖੂਹੀ ਦਾ ਪਾਣੀ ਪੀਣ ਲਾਇਕ ਨਾ ਰਹਿ ਗਿਆ। ਬੜਾ ਫੇਰ ਰੌਲਾ ਪਿਆ। ਕਹਿਣ ਲੱਗੀਆਂ, ਮਾਤਾ, ਇਹ ਕੀ ਕੀਤਾ ਈ? ਪਾਣੀ ਲਿਜਾਂਦੀਆਂ ਸੈ ਪੀਣ ਵਾਸਤੇ। ਕਹਿਣ ਲੱਗੀ, ਪੁੱਤਰ, ਹੁਣ ਵਾਰ-ਵਾਰ ਤੁਸੀਂ ਇਹ ਕਹਿੰਦੀਆਂ ਜੇ ਤੇ ਫਿਰ ਹੁਣ ਇਹ ਤਾਂ ਕੰਮ ਹੋ ਗਿਆ। ਹੁਣ ਇਹ ਕੁਛ ਸਮਾਂ ਪਏਗਾ, ਇਹ ਖੂਹੀ ਦਾ ਜਿਹੜਾ ਖਾਰਾ ਪਾਣੀ ਇਹ ਸਾਫ਼ ਹੋਵੇਗਾ, ਐਡੀ ਛੇਤੀ ਨਹੀਂ ਹੋਏਗਾ। ਤੇ ਪਿਆਰਿਓ, 1947 ਦੇ ਵਿੱਚ ਜਾ ਕੇ ਉਹ ਖੂਹੀ ਦਾ ਪਾਣੀ ਵਰਤਣ ਯੋਗ ਹੋਇਆ। ਇਸ ਵੇਲੇ ਸੰਗਤਾਂ ਚੁਲੇ ਲੈਂਦੀਆਂ ਨੇ ਉੱਥੋਂ। ਸੋ ਕਹਿਣ ਦਾ ਭਾਵ, ਬਾਲ ਅਵਸਥਾ, ਸੋਨੇ ਦੇ ਕੰਗਣ ਪਾਏ ਨੇ ਤੇ ਹੱਸਦਿਆਂ ਖੇਡਦਿਆਂ ਮਾਤਾ ਦੇ ਨਾਲ ਜਮਨਾ ਦੇ ਕੰਢੇ ਕੰਢੇ ਜਾ ਰਹੇ ਨੇ। ਕੰਗਣ ਲਾਹ ਕੇ ਤੇ ਵਗਾ ਕੇ ਮਾਰਿਆ। ਕਹਿਣ ਲੱਗੇ, ਮਾਤਾ ਕਹਿਣ ਲੱਗੀ, ਪੁੱਤਰ, ਇਹ ਕੀ ਕੀਤਾ ਈ? ਸੋਨੇ ਦਾ ਕੰਗਣ ਸੀ, ਕਿੱਥੇ ਸੁੱਟਿਆ ਈ? ਦੂਜੇ ਹੱਥ ਵਾਲਾ ਲਾਹ ਕੇ ਤੇ ਜਦੋਂ ਵਗਾ ਕੇ ਮਾਰਿਆ, ਕਹਿੰਦਾ ਹੈ, ਇੱਥੇ ਸੁੱਟਿਆ।
ਕਹਿਣ ਦਾ ਭਾਵ ਕਿ ਉਹਨਾਂ ਨੂੰ ਕੋਈ ਮੋਹ ਨਹੀਂ ਸੀ, ਕੋਈ ਸੋਨੇ ਨਾਲ, ਕੋਈ ਮਾਇਆ ਨਾਲ। ਪਿਆਰਿਓ, ਜਿਸ ਵੇਲੇ ਬਾਦਸ਼ਾਹ ਬਹਾਦਰ ਸ਼ਾਹ ਨੇ ਵੀ ਬਹੁਤ ਧਨ ਪਦਾਰਥ ਲਿਆ ਕੇ ਭੇਟਾ ਕੀਤਾ ਸੀ ਨਾ ਔਰੰਗਜ਼ੇਬ ਤੋਂ ਬਾਅਦ, ਜਦੋਂ ਰਾਜ ਭਾਗ ਦਵਾਇਆ ਉਹਨਾਂ ਨੂੰ, ਤੇ ਜਦੋਂ ਮੱਥਾ ਟੇਕਿਆ ਸੀ ਪਿਆਰਿਓ ਆਣ ਕੇ, ਤੇ ਇੱਕ ਹੀਰਾ ਦਿੱਤਾ ਸੀ। ਹੀਰਾ ਲੈ ਕੇ ਜਦੋਂ ਸਤਿਗੁਰੂ ਨੇ ਹੱਥ 'ਚ ਫੜਿਆ, ਜਿਤਨਾ ਮਾਲ ਅਸਬਾਬ ਸਾਰਾ ਸਿੱਖਾਂ ਦੇ ਵਿੱਚ ਵੰਡ ਦਿੱਤਾ ਤੇ ਹੀਰਾ ਨਦੀ ਦੇ ਵਿੱਚ ਰੋੜ੍ਹ ਦਿੱਤਾ। ਬਹਾਦਰ ਸ਼ਾਹ ਕਹਿਣ ਲੱਗਾ, ਇਤਨਾ ਕੀਮਤੀ ਹੀਰਾ, ਸਤਿਗੁਰੂ ਇਹ ਕੀ ਕੀਤਾ ਜੇ? ਕਹਿਣ ਲੱਗੇ, ਭਲਿਆ, ਕਿਸ ਹੀਰੇ ਦੀ ਗੱਲ ਕਰਦਾ? ਆ ਤੈਨੂੰ ਦਰਸ਼ਨ ਕਰਾਈਏ, ਕਿੰਨੇ ਚਾਹੀਦੇ? ਤੇ ਪਿਆਰਿਓ, ਜਿਸ ਵੇਲੇ ਲਿਜਾ ਕੇ ਨਦੀ ਦੇ ਕਿਨਾਰੇ ਤੇ ਖਿਲਾਰਿਆ, ਕਹਿੰਦੇ ਨਿਗਾਹ ਮਾਰ ਇਹਦੇ ਵਿੱਚ, ਇਹ ਹੀਰਿਆਂ ਨਾਲ ਹੀ ਭਰੀ ਪਈ। ਤੇ ਬਹਾਦਰ ਸ਼ਾਹ ਦਾ ਮਨ ਟੁੱਟ ਗਿਆ। ਸੋ ਛੋਟੇ ਛੋਟੇ ਹੁੰਦਿਆਂ ਰਾਣੀ ਮੈਣੀ ਦੀਆਂ ਸੱਧਰਾਂ ਪੂਰੀਆਂ ਕਰਨੀਆਂ, ਜਿਵੇਂ ਕਿ ਉਹਦੇ ਘਰ ਪੁੱਤਰ ਨਹੀਂ ਸੀ, ਉਹਦੇ ਘਰੇ ਚਲੇ ਜਾਣਾ, ਬੜੇ ਪਿਆਰ ਲਾਡ ਦੇ ਨਾਲ ਉਹਨੂੰ ਮਿਲਣਾ, ਉਹਦੇ ਹੱਥੋਂ ਪੂੜੀਆਂ ਛੋਲੇ ਬਣਵਾ ਕੇ ਖਾਣੇ। ਅੱਜ ਵੀ ਉਹ ਲੰਗਰ ਉੱਥੇ ਚੱਲਦੇ ਨੇ। ਸਹਿਜੇ ਸਹਿਜੇ ਬਾਲ ਅਵਸਥਾ ਤੋਂ ਪਿਆਰਿਓ ਉੱਪਰ ਹੋਏ 5-6 ਸਾਲ ਦੇ, ਤੇ ਉਧਰੋਂ ਅਸਾਮ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਆ ਜਾਂਦੇ ਨੇ। ਤੇ ਇੱਥੋਂ ਹੁਣ ਕੀ ਹੋਇਆ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣਾ ਹੋ ਗਿਆ। ਜਿਸ ਵੇਲੇ ਅਨੰਦਪੁਰ ਸਾਹਿਬ ਆਏ ਪਿਆਰਿਓ, ਫਿਰ ਇੱਥੇ ਵਸ ਗਏ ਧਰਤੀ ਖਰੀਦ ਕੇ। ਹੁਣ ਇੱਕ ਮੈਂ ਆਪ ਜੀ ਨਾਲ ਬਚਨ ਸਾਂਝਾ ਕਰਾਂ ਕਿ ਸਾਡੇ ਜਿਤਨੇ ਵੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੋਏ ਨਾ ਪਿਆਰਿਓ, ਸਾਰਿਆਂ ਨੇ ਜਿੱਥੇ ਵੀ ਵਾਸਾ ਕੀਤਾ ਨਾ, ਪਹਿਲਾਂ ਧਰਤੀ ਮੁੱਲ ਖਰੀਦੀ ਤੇ ਫੇਰ ਉੱਥੇ ਵਾਸਾ ਕੀਤਾ। ਜੀ ਅੰਮ੍ਰਿਤਸਰ ਹਰਮੰਦਰ ਸਾਹਿਬ ਬਣਿਆ ਤੇ ਪਿਆਰਿਓ, ਉਹ ਧਰਤੀ ਖਰੀਦ ਕੇ ਬਣਿਆ, ਉਹਦੇ ਵਿੱਚ 52 ਕਿੱਤੇਕਾਰ ਲਿਆ ਕੇ ਵਸਾਏ, ਉਹਨਾਂ ਨੂੰ ਆਪਣੇ ਕੋਲੋਂ ਜਗ੍ਹਾ ਦਿੱਤੀ। ਆਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਸੀ, ਉਹ ਵੀ ਮੁੱਲ ਲੈ ਕੇ ਪਿਆਰਿਓ ਵਸਾਈ ਗਈ। ਕਹਿਣ ਦਾ ਭਾਵ ਕਿ ਅੱਜ ਵਾਲੇ ਸਿੱਖ ਨਹੀਂ ਕਿ ਜਿੱਥੇ ਜੀ ਕੀਤਾ, ਜਿੱਥੇ ਚੰਗਾ ਕਾਰੋਬਾਰ ਵੇਖਿਆ, ਉੱਥੇ ਜਾ ਕੇ ਕਬਜ਼ਾ ਜਮਾ ਲਿਆ। ਐਸਾ ਕਾਰੋਬਾਰ ਨਹੀਂ ਸੀ, ਕਿਉਂਕਿ ਅਸਲੀਅਤ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੂੰ ਜਿਹੜਾ ਕੋਈ ਮੰਨਦਾ ਨਾ ਪਿਆਰਿਓ, ਉਹ ਐਸਾ ਕਰਮ ਨਹੀਂ ਕਰਦਾ। ਸੋ ਇੱਥੇ ਆ ਕੇ ਪਿਆਰਿਓ 9 ਕੁ ਸਾਲ ਦੀ ਆਰਜਾ ਹੋ ਗਈ ਹੈ। ਜੰਮੂ ਕਸ਼ਮੀਰ ਦੇ ਉੱਤੇ ਵਫਦ ਆਇਆ ਇੱਕ, ਕਹਿਣ ਲੱਗੇ ਕਿ ਸਾਡੇ ਜੰਝੂ ਲਾਹ ਲਾਹ ਕੇ ਸਾਨੂੰ ਮੁਸਲਮਾਨ ਬਣਾਇਆ ਜਾ ਰਿਹਾ ਹੈ, ਸਾਡੀ ਰੱਖਿਆ ਕੀਤੀ ਜਾਵੇ। ਤੇ ਸਤਿਗੁਰੂ ਜਦੋਂ ਚਿੰਤਾਤੁਰ ਹੋਏ ਨਾ, ਸੋਚਾਂ ਦੇ ਵਿੱਚ ਪਏ ਆ, ਤੇ ਬਾਲ ਗੋਬਿੰਦ ਰਾਏ ਜੀ, ਹੁਣ ਬਾਲ ਨਹੀਂ, ਹੁਣ 9 ਕੁ ਸਾਲ ਦੀ ਆਲ ਬਲਾ ਹੋ ਗਈ ਹੈ, ਆ ਕੇ ਕਹਿਣ ਲੱਗੇ, ਪਿਤਾ ਜੀ, ਕਿਹੜੀਆਂ ਗੱਲਾਂ ਦੀਆਂ ਸੋਚਾਂ ਵਿੱਚ ਪਏ ਹੋ?
ਕਹਿਣ ਲੱਗੇ ਕਿ ਸੋਚਾਂ ਬੜੀਆਂ ਪੁੱਤਰ ਡੂੰਘੀਆਂ ਤੇ ਵੱਡੀਆਂ ਨੇ, ਤੂੰ ਅਜੇ ਬਾਲ ਹੈ, ਤੇਰੀ ਸਮਝ ਤੋਂ ਬਾਹਰ ਨੇ। ਕਹਿਣ ਲੱਗੇ, ਪਿਤਾ ਜੀ, ਅਗਰ ਗੱਲ ਸਾਂਝੀ ਕਰੋਗੇ, ਹੋ ਸਕਦਾ ਮੈਂ ਕੁਛ ਉਹਦਾ ਹੱਲ ਕੱਢ ਸਕਾਂ। ਕਹਿਣ ਲੱਗੇ, ਪੁੱਤਰ, ਹਿੰਦੂ ਧਰਮ ਖਤਰੇ ਵਿੱਚ ਪੈ ਗਿਆ ਹੈ, ਇਹਨਾਂ ਦੇ ਜੰਝੂ ਲਾਹ ਲਾਹ ਕੇ ਇਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਹੈ ਤੇ ਇਹਨਾਂ ਨੇ ਆਪਣੇ ਕੋਲੋਂ ਰੱਖਿਆ ਦਾ ਪ੍ਰਣ ਮੰਗਦੇ ਨੇ। ਤੇ ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਪਿਤਾ ਜੀ, ਤੁਹਾਡੇ ਨਾਲੋਂ ਹੋਰ ਕਿਹੜਾ ਸਿਆਣਾ ਮਨੁੱਖ ਹੈ ਜਿਹੜਾ ਇਹਨਾਂ ਦੇ ਧਰਮ ਦੀ ਰੱਖਿਆ ਕਰੇ? ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਕਰਾ ਪਏ, ਕਹਿਣ ਲੱਗੇ, ਪੁੱਤਰ, ਇਹੀ ਗੱਲ ਤੇਰੇ ਮੂੰਹੋਂ ਸੁਣਨਾ ਚਾਹੁੰਦੇ ਸਾਂ, ਤੂੰ ਮੇਰਾ ਮਨ ਖੁਸ਼ ਕਰ ਦਿੱਤਾ ਹੈ। ਹੁਣ ਮੈਨੂੰ ਸਮਝ ਪੈ ਗਈ ਹੈ ਕਿ ਤੂੰ ਸਿੱਖੀ ਸਿਧਾਂਤਾਂ ਤੇ ਚੱਲ ਕੇ ਇਸ ਧਰਮ ਦੀ ਪਾਲਣਾ ਕਰਦੇ ਹੋਏ ਤੂੰ ਇਸ ਗੱਦੀ ਤੇ ਬੈਠਣ ਯੋਗ ਹੈ ਔਰ ਮੈਂ ਹੁਣ ਇਹਨਾਂ ਦੀ ਜਿਹੜੀ ਰੱਖਿਆ ਕਰਾਂਗਾ। ਚਿੱਠੀ ਲਿਖ ਕੇ ਭੇਜ ਦਿੱਤੀ ਕਿ ਅਗਰ ਮੈਨੂੰ ਮੁਸਲਮਾਨ ਬਣਾ ਲਓ ਤੇ ਹਿੰਦੂ ਧਰਮ ਨੂੰ ਮੁਸਲਮਾਨ ਬਣਾ ਲੈਣਾ, ਅਗਰ ਮੈਂ ਮੁਸਲਮਾਨ ਨਾ ਬਣਿਆ ਤੇ ਫਿਰ ਇਹਦੋਂ ਬਾਅਦ ਹਿੰਦੂਆਂ ਨੂੰ ਮੁਸਲਮਾਨ ਨਹੀਂ ਬਣਾਉਣਾ। ਸੋ ਆਪ ਜੀ ਨੂੰ ਪਤਾ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹਿੰਦੂਆਂ ਦੀ ਖਾਤਰ। ਸੋ ਕਹਿਣ ਦਾ ਭਾਵ ਕਿ ਜਿਵੇਂ ਜਿਵੇਂ ਅਰਬਲਾ ਵੱਡੀ ਹੋਈ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 1699 ਦੇ ਵਿੱਚ ਪਿਆਰਿਓ, ਵਿਸਾਖੀ ਦੇ ਦਿਹਾੜੇ ਤੇ ਅੰਮ੍ਰਿਤ ਪਾਣ ਕਰਵਾਇਆ ਸੰਗਤਾਂ ਨੂੰ, ਬੇਅੰਤ ਸੰਗਤਾਂ ਨੇ ਅੰਮ੍ਰਿਤ ਛਕਿਆ ਤੇ ਸਿੰਘ ਸਜੇ, ਸਿੰਘ ਦੀ ਡਿਗਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨੂੰ ਸਾਜੀ। ਔਰ ਜਿਸ ਵੇਲੇ ਪਿਆਰਿਓ ਚਮਕੌਰ ਦੇ ਜੰਗ ਦੇ ਵਿੱਚੋਂ ਅੱਗੇ ਚਲੇ ਗਏ, ਅਖੀਰ ਔਰੰਗਜ਼ੇਬ ਨੂੰ ਇੱਕ ਚਿੱਠੀ ਭੇਜੀ, ਜਿਸ ਚਿੱਠੀ ਦੇ ਵਿੱਚ ਲਿਖ ਕੇ ਤੇ ਸਾਰਾ ਵੇਰਵਾ ਦਰਜ ਕੀਤਾ ਕਿ ਤੂੰ ਆਪਣੇ ਧਰਮ ਦੀ ਕਸਮ ਚੁੱਕ ਕੇ, ਕੁਰਾਨ ਮੇਰੇ ਕੋਲ ਹੈ, ਉਹਦੀ ਤੂੰ ਸਹੁੰ ਖਾਧੀ ਸੀ ਕਿ ਤੁਹਾਡੇ ਪਰਿਵਾਰ ਨੂੰ ਕੁਛ ਨਹੀਂ ਕਹਾਂਗੇ, ਪਰ ਕੋਈ ਗੱਲ ਨਹੀਂ, ਜੇ ਚਾਰ ਬੇਟੇ ਮੇਰੇ ਸ਼ਹੀਦ ਹੋ ਗਏ ਨੇ ਤੇ ਮੇਰਾ ਕਰੁੰਡੀਆ ਖਾਲਸਾ ਜੇ ਜਿਉਂਦਾ ਹੈ। ਉਹ ਚਿੱਠੀ ਜਿਸ ਵੇਲੇ ਭੇਜੀ ਪਿਆਰਿਓ, ਤੇ ਉਹਨੇ ਜਦੋਂ ਚਿੱਠੀ ਪੜ੍ਹੀ, ਬੜਾ ਪਸ਼ੇਮਾਨ ਹੋਇਆ ਤੇ ਕਹਿਣ ਲੱਗਾ ਕਿ ਇਹਨਾਂ ਗੱਲਾਂ ਦਾ ਮੈਨੂੰ ਨਹੀਂ ਸੀ ਪਤਾ ਕਿ ਥੱਲੜੇ ਅਹਿਲਕਾਰਾਂ ਨੇ ਇਤਨਾ ਜ਼ੁਲਮ ਕਰਨਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਜੋ ਜ਼ੁਲਮ ਹੋਏ ਹੈ, ਮੈਂ ਉਹਨਾਂ ਦੀ ਮਾਫੀ ਮੰਗਦਾ ਹਾਂ। ਇੱਕ ਚਿੱਠੀ ਲਿਖੀ ਉਹਨੇ ਆਪਣੇ ਵੱਲੋਂ।
ਔਰ ਉਹ ਚਿੱਠੀ ਲਿਖ ਕੇ ਭਾਈ ਦਇਆ ਸਿੰਘ ਹੋਰਾਂ ਦੇ ਹੱਥ, ਨਾਲ ਸੁਰੱਖਿਆ ਦਾ ਇੰਤਜ਼ਾਮ ਕੀਤਾ ਕਿ ਇਹਨਾਂ ਨੂੰ ਸੁਰੱਖਿਆ ਦੇ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸ ਭੇਜੋ, ਮੇਰੇ ਵੱਲੋਂ ਜਾ ਕੇ ਖਿਮਾ ਮੰਗਣੀ ਤੇ ਮੇਰੀ ਬੇਨਤੀ ਹੈ ਕਿ ਮੈਨੂੰ ਇੱਕ ਵਾਰ ਮਿਲਣ ਜ਼ਰੂਰ। ਕਿਉਂਕਿ ਉਹਨੇ ਕੁਰਾਨ ਦੇ ਪਿਛਲੇ ਪਾਸੇ ਲਿਖਿਆ ਸੀ ਨਾ ਕਿ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ, ਦੀਨੇ ਕਾਂਗੜ ਦੀ ਧਰਤੀ ਤੇ ਆ ਕੇ ਮਿਲੋ। ਪਿਆਰਿਓ, ਕੁਰਾਨ ਸ਼ਰੀਫ ਦੀਨੇ ਕਾਂਗੜ ਤੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੈ ਕੇ ਆਏ ਸੀ ਤੇ ਨਾਲ ਜਿਹੜੇ ਸਿੰਘ ਬਦਾਵਾ ਲੈ ਕੇ ਗਏ ਸੀ, ਉਹਨਾਂ ਵਾਲੀ ਚਿੱਠੀ ਪੱਤਰੀ ਵੀ ਆਪਣੇ ਕੋਲ ਲੈ ਕੇ ਆਏ ਸੀ। ਹੁਣ ਜਦੋਂ ਵਾਪਸੀ ਤੇ ਲਿਆ ਕੇ ਉਹਨਾਂ ਵਿਖਾਇਆ ਤੇ ਗੁਰੂ ਸਾਹਿਬ ਨੇ ਦੇਖਿਆ, ਇਧਰੋਂ ਫਿਰ ਨੰਦੇੜ ਨੂੰ ਤਿਆਰੀਆਂ ਕਰਦੇ ਨੇ ਪਿਆਰਿਓ। ਔਰ ਜਿਸ ਵੇਲੇ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਨੇ ਨਿਵਾਸ ਕੀਤਾ ਤੇ ਉਸ ਵੇਲੇ ਸਮਾਂ ਮਿਲਿਆ, ਕਮਰ ਕੱਸਾ ਖੋਲ੍ਹਿਆ। ਕਦੋਂ? ਜਦੋਂ ਮੁਕਤਸਰ ਸਾਹਿਬ ਵਾਲੀ ਜੰਗ ਵੀ ਹੋ ਚੁੱਕੀ ਸੀ। ਇਸ ਜਗ੍ਹਾ ਤੇ ਆਣ ਕੇ ਗੁਰੂ ਕੇ ਮਹਿਲ ਜਿਹੜੇ ਨੇ ਦਿੱਲੀ ਤੋਂ ਆ ਕੇ ਮਿਲਦੇ ਨੇ ਪਿਆਰਿਓ। ਔਰ ਇੱਥੇ ਹੀ ਗੁਰਬਾਣੀ ਦਾ ਉਤਾਰਾ ਕਰਨ ਵਾਸਤੇ ਗੁਰੂ ਸਾਹਿਬ ਨੇ ਇੱਕ ਪੱਤਰ ਭੇਜਿਆ ਧੀਰ ਮੱਲਿਆਂ ਨੂੰ ਕਿ ਜਿਹੜਾ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਹੈ, ਜਿਸ ਦੇ ਵਿੱਚ ਪੰਜਾਂ ਗੁਰੂਆਂ ਦੀ ਬਾਣੀ ਦਰਜ ਹੈ, ਉਹ ਦੇ ਦਿੱਤਾ ਜਾਵੇ ਤਾਂ ਕਿ ਇਸ ਦਾ ਉਤਾਰਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੋਰ ਤਿਆਰ ਕੀਤੇ ਜਾਣ। ਹੁਣ ਹੈ ਤਾਂ ਆਪਸ ਵਿੱਚ ਹੀ ਸਨ ਤੇ ਪਿਆਰਿਓ, ਉਹਨਾਂ ਦੇ ਮਨ ਵਿੱਚ ਇਹ ਸੀ ਕਿ ਗੁਰਤਾ ਗੱਦੀ ਸਾਨੂੰ ਨਹੀਂ ਮਿਲੀ, ਗੋਬਿੰਦ ਰਾਏ ਨੂੰ ਮਿਲੀ ਹੈ। ਇਸ ਕਰਕੇ ਕਹਿਣ ਲੱਗੇ, ਜੇ ਗੋਬਿੰਦ ਰਾਏ, ਗੋਬਿੰਦ ਸਿੰਘ ਗੁਰੂ ਕਹਾਉਂਦਾ ਹੈ ਨਾ, ਤੇ ਗੁਰਬਾਣੀ ਆਪ ਲਿਖ ਲਵੇ। ਤੇ ਪਿਆਰਿਓ, ਫਿਰ ਜਿਸ ਵੇਲੇ ਸਿੰਘਾ ਇਹ ਸੁਨੇਹਾ ਲੈ ਕੇ ਵਾਪਸ ਆ ਗਏ ਤੇ ਗੁਰੂ ਸਾਹਿਬ ਨੂੰ ਆ ਕੇ ਦੱਸਿਆ ਕਿ ਧੀਰ ਮੱਲੀਆਂ ਦਾ ਜਵਾਬ ਇਹ ਹੈ ਕਿ ਗੁਰਬਾਣੀ ਲਿਖਣੀ ਹੈ ਤੇ ਗੁਰੂ ਗੋਬਿੰਦ ਸਿੰਘ ਆਪ ਲਿਖ ਲਵੇ, ਅਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ। ਤੇ ਪਿਆਰਿਓ, ਉੱਥੇ ਦੋ ਤੰਬੂ ਲਗਾਏ ਗਏ ਔਰ ਤੰਬੂ ਲਗਾ ਕੇ ਭਾਈ ਮਣੀ ਸਿੰਘ ਹੋਣਾਂ ਨੂੰ ਤਿਆਰ ਕੀਤਾ ਕਿ ਇੱਕ ਤੰਬੂ ਦੇ ਵਿੱਚ ਤੁਸੀਂ ਬੈਠੋਗੇ ਇਸ਼ਨਾਨ ਪਾਣ ਕਰਕੇ, ਇੱਕ ਤੰਬੂ ਵਿੱਚ ਅਸੀਂ ਬੈਠਾਂਗੇ। ਅਕਾਲ ਪੁਰਖ ਪਰਮਾਤਮਾ ਵੱਲੋਂ ਰੱਬੀ ਬਾਣੀ ਆਵੇਗੀ, ਅਸੀਂ ਬੋਲਾਂਗੇ, ਤੁਸੀਂ ਲਿਖੀ ਜਾਣਾ। ਤੇ ਫਿਰ ਪਿਆਰਿਓ, ਉੱਥੇ ਇਹ ਜੋ ਤੁਹਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਏ ਨਾ, ਇਨ ਬਿਨ ਉਹ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਸੀ, ਕੋਈ ਲਗ ਮਾਤਰ ਦਾ ਫਰਕ ਨਹੀਂ, ਕੋਈ ਬਿੰਦੀ ਟਿੱਪੀ ਦਾ ਫਰਕ ਨਹੀਂ। ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਫਿਰ ਗੁਰੂ ਸਾਹਿਬ ਨੇ ਉੱਥੇ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਸੰਪੂਰਨ ਜਦੋਂ ਹੋਇਆ ਤੇ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਬਾਣੀ ਸੀ, ਉਹ ਵੀ ਉਹਦੇ ਵਿੱਚ ਦਰਜ ਕੀਤੀ।
ਹੁਣ ਜਿਸ ਵੇਲੇ ਬਾਣੀ ਪਿਆਰਿਓ ਦਰਜ ਹੋ ਗਈ ਤੇ ਉੱਥੇ ਭਾਈ ਮਨੀ ਸਿੰਘ ਨੇ ਇੱਕ ਗਿਲਾ ਕੀਤਾ, ਇੱਕ ਸ਼ਿਕਵਾ ਕੀਤਾ, ਇੱਕ ਸ਼ੰਕਾ ਪ੍ਰਗਟ ਕੀਤਾ। ਕਹਿਣ ਲੱਗੇ, ਜਿਤਨੇ ਗੁਰੂ ਹੋਏ ਨੇ, ਸਾਰਿਆਂ ਗੁਰੂਆਂ ਨੇ ਆਪਣੀ ਗੁਰਬਾਣੀ ਵਿੱਚ ਦਰਜ ਕੀਤੀ ਹੈ ਤੇ ਤੁਸੀਂ ਵੀ ਆਪਣੀ ਗੁਰਬਾਣੀ ਇਹਦੇ ਵਿੱਚ ਦਰਜ ਕਰੋ। ਕਹਿਣ ਲੱਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਦੇਖੋ ਕਿੱਡੀ ਵੱਡੀ ਵਡਿਆਈ, ਕਿੱਡੀ ਬਖਸ਼ਿਸ਼ ਸੀ ਉਹਨਾਂ ਤੇ। ਕਹਿਣ ਲੱਗੇ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਦਾਸ ਹਾਂ ਉਹਨਾਂ ਗੁਰੂਆਂ ਦਾ, ਮੈਂ ਦਾਸ ਹਾਂ ਅਕਾਲ ਪੁਰਖ ਪਰਮਾਤਮਾ ਦਾ। ਇਹ ਬਾਣੀ ਸਾਰੀ ਇਨ ਬਿਨ ਭਾਈ ਮਨੀ ਸਿੰਘ ਜੀ ਲਿਖੀ ਗਈ ਹੈ ਅਕਾਲ ਪੁਰਖ ਪਰਮਾਤਮਾ ਵੱਲੋਂ। ਮੈਂ ਆਪਣੀ ਬਾਣੀ ਇਹਦੇ ਵਿੱਚ ਦਰਜ ਨਹੀਂ ਕਰਨੀ, ਕਿਉਂਕਿ ਮੈਂ ਦਾਸ ਹਾਂ, ਮੈਂ ਗੁਰੂ ਨਹੀਂ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵੀ ਸ਼ਬਦ ਆਪਣੇ ਕੋਲੋਂ ਇਸ ਗੁਰਬਾਣੀ ਵਿੱਚ ਪਿਆਰਿਓ ਦਰਜ ਨਹੀਂ ਕੀਤਾ, ਸਗੋਂ ਸਾਰੇ ਗੁਰੂਆਂ ਦੀ, ਛਿਆਂ ਗੁਰੂਆਂ ਦੀ ਬਾਣੀ ਇਹਦੇ ਵਿੱਚ ਦਰਜ ਕਰ ਦਿੱਤੀ, ਇਨ ਬਿਨ ਕੀਤੀ, ਲਗ ਮਾਤਰ ਤੁਕ ਦਾ ਕੋਈ ਫਰਕ ਨਹੀਂ ਪਿਆ ਪਿਆਰਿਓ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਸੰਪੂਰਨ ਹੋ ਗਿਆ। ਸੋ ਸਮਾਂ ਬਹੁਤ ਸੰਗਤ ਦਾ ਲੈ ਲਿਆ ਪਿਆਰਿਓ। ਅੱਜ ਦਾ ਦਿਨ, ਅੱਜ ਦਾ ਦਿਹਾੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਿਨਾਂ ਦੇ ਅਵਤਾਰ ਪੁਰਬ ਨੂੰ ਸਮਰਪਿਤ ਹੈ। ਲੱਖ ਲੱਖ ਸੰਗਤਾਂ ਨੂੰ ਵਧਾਈਆਂ ਹੋਵਣ ਜੀ। ਸਮੂਹ ਸਾਧ ਸੰਗਤ ਨੂੰ ਜੀ ਆਇਆਂ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਜੀ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।